ਹੈਲੋ ਗਾਇਸ, ਅਸੀਂ ਤੁਹਾਨੂੰ ਦੱਸਾਂਗੇ ਅੱਜ ਮਲਾਈ ਤੋਂ ਮੱਖਣ ਕਿਵੇਂ ਬਣਦਾ। ਤੇ ਫਿਰ ਮੱਖਣ ਬਣਾ ਕੇ ਅਸੀਂ ਜਿਹੜਾ ਦੁੱਧ ਬਚਦਾ ਬਾਅਦ 'ਚ, ਉਸ ਤੋਂ ਅਸੀਂ ਪਨੀਰ ਬਣਾਉਣਾ ਦੱਸਾਂਗੇ। ਉਹ ਪਨੀਰ ਕਿਵੇਂ ਬਣਦਾ। ਉਸ ਅਸੀਂ ਖੱਟਾ ਪਾਉਣਾ ਹੈ। ਖੱਟਾ ਜਿਵੇਂ ਸਿਰਕਾ ਹੋ ਗਿਆ, ਨਿੰਬੂ ਪਾ ਲਿਆ, ਜਾਂ ਫਿਰ ਅਸੀਂ ਖੱਟੀ ਲੱਸੀ ਵੀ ਪਾ ਸਕਦੇ ਹਾਂ। ਉਸ ਨਾਲ ਪਨੀਰ ਦਾ ਟੇਸਟ ਵਧੀਆ ਬਣ ਜਾਂਦਾ।